ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ 9501828521। ਅੱਜ ਪਹੁੰਚੇ ਵੀਰੇ ਆਪਾਂ ਪਿੰਡ ਚੀਦੇ, ਜ਼ਿਲ੍ਹਾ ਇਹਨੂੰ ਮੋਗਾ ਪੈ ਜਾਂਦਾ, ਤਹਿਸੀਲ ਇਹਨੂੰ ਬਾਘਾ ਪੁਰਾਣਾ ਪੈ ਜਾਂਦੀ ਆ। ਅੱਜ ਤੁਹਾਡੇ ਲਈ ਲੈ ਕੇ ਆਏ ਵੀਰੇ ਇੱਕ ਨਗ। ਬਾਕੀ ਡਿਟੇਲ ਆਪਾਂ ਬਾਈ ਕੋਰੇ ਤੋਂ ਪੁੱਛਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਬਾਈ ਜੀ, ਜਾਨਵਰ ਦੀ ਡਿਟੇਲ ਦੱਸ ਦਿਓ ਜੀ, ਵੈੜ ਦੀ ਕੀ ਡਿਟੇਲ ਆ ਜੀ?
ਇਹ ਤਾਜ਼ੀ ਸੂਈ ਵੀ ਹੈ ਜੀ, ਦੂਜਾ ਸੂਆ ਜੀ।
ਠੀਕ ਹੈ ਜੀ। ਕਿੰਨੇ ਦਿਨ ਹੋ ਗਏ ਸੂਈ ਨੂੰ ਬਾਈ?
ਇਹਨੂੰ ਅੱਜ ਜੀ ਤੀਜਾ ਚੌਥਾ ਦਿਨ ਹੈ ਜੀ ਸੂਈ ਨੂੰ।
4 ਦਿਨ ਹੋ ਗਏ ਬਾਈ ਸੂਈ ਨੂੰ। ਤੇ ਠੀਕ ਆ ਬਾਈ ਜੀ। ਤੇ ਹੁਣ ਆਪਾਂ ਬਾਈ ਤੁਹਾਨੂੰ ਨਾ ਲਾਈਵ ਮਿਲਕਿੰਗ ਕਰਕੇ ਦਿਖਾ ਦਾਂਗੇ, ਤੇ ਬਾਕੀ ਤੁਸੀਂ ਵੇਖ ਹੀ ਸਕਦੇ ਹੋ। ਬਾਈ ਕਰ ਲਓ ਮਿਲਕਿੰਗ। ਦੁੱਧ ਤੁਹਾਨੂੰ ਅੰਦਾਜ਼ਾ ਲੱਗ ਜੂ ਵੀਰੇ, ਲਾਈਵ ਮਿਲਕਿੰਗ ਦਿਖਾ ਦਾਂਗੇ। ਕਿਸਾਨ ਵੀਰੋ, ਇਹ ਥੋੜ੍ਹੀ ਵੀਡੀਓ ਲੰਮੀ ਬਣ ਜੂਗੀ। ਬਾਈ ਕੋਲ ਇਹੋ ਜਿਹੇ ਜਾਨਵਰ ਬਹੁਤ ਆਉਂਦੇ ਰਹਿੰਦੇ ਬਾਈ, ਤੁਹਾਨੂੰ ਪਤਾ ਹੀ ਆ। ਇਹ ਵੀਰੇ ਵੈੜ ਬਾਈ ਬੰਟੀ ਦੇ ਘਰ ਆ, ਚੀਦੇ ਵਾਲੇ ਦੇ। ਨੂੰ ਇਹ ਏਰੀਏ 'ਤੇ ਬਾਈ ਨੂੰ ਜਾਣਦੇ ਆ, ਬੰਟੀ ਨੂੰ ਸਾਰੇ। ਥਣਾਂ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ ਬਾਈ ਤੁਸੀਂ, ਬਹੁਤ ਵਧੀਆ ਹਵਾਨਾ ਬਾਈ, ਚੰਗੀ ਵੈੜ ਆ ਬਾਈ, ਚੰਗੀ ਹਾਈਟ ਆ, ਦੇਖ ਸਕਦੇ ਹੋ ਮੂੰਹ ਮੱਥੇ ਦੀ ਬਹੁਤ ਚੰਗੀ ਆ। ਅੱਜ ਵੀਰੇ ਆਪਾਂ ਆਪਣੇ ਚੈਨਲ 'ਤੇ ਪਹਿਲੀ ਵਾਰੀ ਲਾਈਵ ਮਿਲਕਿੰਗ ਕਰਨ ਲੱਗੇ ਆ। ਦੇਖ ਸਕਦੇ ਹੋ ਬਾਈ ਤੁਸੀਂ, ਹਜੇ ਮਿਲਕਿੰਗ ਸਟਾਰਟ ਹੀ ਹੋਈ ਆ। ਬਹੁਤ ਵਧੀਆ ਚਵਾਈ ਵੀਰੇ, ਧਾਰਾਂ ਬਹੁਤ ਮੋਟੀਆਂ। ਥਣਾਂ ਦੀ ਕੁਆਲਿਟੀ ਵੇਖ ਸਕਦੇ ਹੋ ਬਾਈ ਤੁਸੀਂ, ਧਾਰਾਂ ਦੇਖ ਸਕਦੇ ਹੋ ਬਾਈ ਤੁਸੀਂ।
ਉਹ ਕਹਿੰਦੀ ਨਹੀਂ।
ਸਾਹਮਣੇ ਕੋਈ ਨਹੀਂ ਇੱਥੇ। ਵਾਹ, ਆਏ ਵੇਖ।
ਤਕਰੀਬਨ ਤਕਰੀਬਨ ਬਾਈ ਜੀ ਮਿਲਕਿੰਗ ਫਿਨਿਸ਼ ਹੋਣ ਵਾਲੀ ਆ। ਬਾਕੀ ਤੁਸੀਂ ਦੁੱਧ ਦਾ ਅੰਦਾਜ਼ਾ ਲਾ ਹੀ ਲਿਆ ਹੋਣਾ। ਜਿਹੜੇ ਆਹ ਵਪਾਰ ਲਾਈਨ ਨਾਲ ਵੀਰ ਜੁੜੇ ਆ ਜਾਂ ਘਰ ਜਿਨ੍ਹਾਂ ਦੇ ਪਸ਼ੂ ਰੱਖੇ ਹੁੰਦੇ, ਉਹਨਾਂ ਨੇ ਦੁੱਧ ਦਾ ਅੰਦਾਜ਼ਾ ਲਾ ਹੀ ਲਿਆ ਹੋਣਾ ਵੀਰੇ ਕਿੰਨਾ ਗਾਂ ਦਾ ਦੁੱਧ ਹੈ। ਬਾਕੀ ਆਪਾਂ ਬਾਈ ਤੋਂ ਵੀ ਜਾਣਕਾਰੀ ਲੈ ਲਾਂਗੇ। ਬਾਈ, ਤੁਹਾਡੇ ਹਿਸਾਬ ਨਾਲ ਕਿੰਨਾ ਦੁੱਧ ਹੋਊਗਾ ਜੀ ਇਹ?
ਦੁੱਧ ਹੁਣ ਹੋਊਗਾ ਜੀ 22, 23।
ਨਹੀਂ, ਜਿਹੜੀ ਆਪਾਂ ਹੁਣ ਮਿਲਕਿੰਗ ਕੀਤੀ ਹੈ ਜੀ, ਇਹਦਾ ਕਿੰਨਾ ਦੁੱਧ ਹੋ ਸਕਦਾ ਜੀ ਇਹ ਜਿਹੜੇ ਆਪਾਂ ਹੁਣ ਚਵਾਈ ਕੀਤੀ ਹੈ ਜੀ ਇਹ?
ਇਹ ਹੋਊਗਾ ਜੀ 13-14 ਕਿਲੋ ਜੀ।
13-14 ਲੀਟਰ ਦੇ ਦੁੱਧ ਦੇ ਹੋਊਗਾ ਵੀਰੇ ਕਰੀਬ। ਬਾਕੀ ਆਪਾਂ ਵੇਖ ਹੀ ਸਕਦੇ ਹਾਂ, ਤੁਹਾਡੇ ਸਾਹਮਣੇ ਹੀ ਆ। ਥੋੜ੍ਹਾ ਬਹੁਤਾ ਵੀ ਫਰਕ ਪੈ ਸਕਦਾ।
ਦੁੱਧ 30 ਕਿਲੋ ਦੇ।
ਦੁੱਧ 30 ਕਿਲੋ ਦੇ ਦੂਗੀ ਬਾਈ ਜੀ। ਤੇ ਬਾਈ ਜੀ, ਆਪਾਂ ਇਹਦਾ ਮੁੱਲ ਕੀ ਕਰਦੇ ਹਾਂ ਜੀ?
ਇਹਦਾ ਮੁੱਲ 75,000।
ਮੁੱਲ 75,000, ਮਾਣ ਕੀਤਾ ਜਾਊਗਾ ਜੀ ਆਪਣਾ? ਠੀਕ ਹੋ ਜੀ। ਤੇ ਆਪਣਾ ਕੰਟੈਕਟ ਨੰਬਰ ਬੋਲ ਦਿਓ ਜੀ, ਫੋਨ ਨੰਬਰ।
94173।
ਹਾਂਜੀ।
99477।
ਇੱਕ ਵਾਰ ਫੇਰ ਬੋਲ ਦਿਓ ਜੀ।
94173।
ਹਾਂਜੀ।
99477।
ਠੀਕ ਹੋ ਜੀ। ਇਹ ਬਾਈ ਦਾ ਕੰਟੈਕਟ ਨੰਬਰ ਆ। ਬਾਈ, ਤੁਹਾਨੂੰ ਤਕਰੀਬਨ ਮਿਲਕਿੰਗ ਖਤਮ ਹੋ ਹੀ ਗਈ ਆ ਤੇ ਆਪਾਂ ਤੁਹਾਨੂੰ ਗਾਂ ਦਾ ਤੋਰਾ ਵੀ ਦਿਖਾ ਦਾਂਗੇ। ਦੇਖ ਹੀ ਸਕਦੇ ਹੋ ਬਾਈ ਤੁਸੀਂ, ਬਹੁਤ ਵਧੀਆ ਗਾਂ। ਪਾ ਦੇ ਬਾਈ। ਇਹ ਵੀਰੇ ਕਿੰਨੇ ਲੀਟਰ ਵਾਲੀ ਕੈਨੀ ਆ?
15 ਲੀਟਰ ਵਾਲੀ।
15 ਲੀਟਰ ਵਾਲੀ। ਆਪਾਂ ਬਈ 13 ਤੋਂ 14 ਲੀਟਰ ਮੰਨ ਲਈਏ ਵੀ ਇਸ ਟਾਈਮ ਦੁੱਧ ਹੈਗਾ, ਤੁਹਾਡੇ ਸਾਹਮਣੇ ਆ ਬਾਈ।
ਹਾਂ।
ਮਾੜੀ ਤੋਰ ਕੇ ਵਿਖਾ ਦੀ ਭਰਾ, ਤੋਰਾ ਦਿਖਾ ਦੀ। ਗਾਂ ਦਾ ਤੋਰਾ ਦੇਖ ਸਕਦੇ ਹੋ ਬਾਈ ਤੁਸੀਂ। ਕਈ ਵਾਰੀ ਬਾਈ ਸਾਥੋਂ ਕੋਈ ਮਿਸਟੇਕ ਹੋ ਜਾਂਦੀ ਹੈ ਤੇ ਤੁਸੀਂ ਜਿਹੜਾ ਬਾਈ ਦਾ ਨੰਬਰ ਡਿਸਪਲੇ 'ਤੇ ਚੱਲ ਰਿਹਾ, ਉਹ ਤੋਂ ਤੁਸੀਂ ਵੀਡੀਓ ਮੰਗਾ ਸਕਦੇ ਹੋ। ਕਈ ਵਾਰੀ ਸਾਥੋਂ ਮਿਸਟੇਕ ਹੋ ਜਾਂਦੀ ਹੈ, ਕਈ ਵਾਰੀ ਕੋਈ ਚੀਜ਼ ਨਹੀਂ ਦਿਖਾਈ ਜਾਂਦੀ ਹੁੰਦੀ। ਤੇ thank you ਬਾਈ ਜੀ, ਇਸੇ ਤਰ੍ਹਾਂ Brar Cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।